ਕੀ ਘਟਨਾ ਵਾਪਰੀ ਹੈ?
ਤੇ ਰਾਤ ਕੋਈ 4 ਕੁ ਵਜੇ ਹੀ ਸਾਨੂੰ ਪਤਾ ਲੱਗਿਆ, ਜਦੋਂ ਰਾਤ ਨੂੰ ਚੋਰੀ ਹੋਈ ਹੈ ਜੀ। ਜਦੋਂ ਮੈਂ ਹੀ ਉੱਠਿਆ ਸਭ ਤੋਂ ਪਹਿਲਾਂ ਹੀ, ਉਹ ਬਾਹਰ ਵੀ ਖੁੱਲ੍ਹਾ ਸੀਗਾ ਜੀ ਤੇ ਸਾਰਾ ਸਮਾਨ ਯਾਨੀ ਕਿ ਖਿਲਰਿਆ ਪਿਆ ਸੀਗਾ। 5-6 ਤੋਲੇ ਸੋਨਾ ਸੀਗਾ ਤੇ 1.5 ਲੱਖ ਰੁਪਈਆ ਸੀਗਾ ਜੀ।
ਕੌਣ ਕੌਣ ਘਰ ਦੇ ਵਿੱਚ ਸੁੱਤੇ ਪਏ ਸੀ ਰਾਤ ਨੂੰ?
ਮੈਂ ਸੀ, ਮੇਰਾ ਡੈਡੀ ਸੀ ਤੇ ਮੰਮੀ, ਦਾਦਾ ਦਾਦੀ ਉੱਪਰ ਕੋਠੇ ਤੇ ਸੀਗੇ।
ਠੀਕ ਹੈ।
ਤੇ ਇੱਧਰ ਚਾਚੇ ਕੇ ਸਾਈਡ ਤੇ ਪਏ ਸੀਗੇ, ਇਹ ਬਾਹਰ ਸੀਗੇ।
ਉਹ 7-8 ਜੀ ਪਰਿਵਾਰ ਦੇ ਵਿੱਚ, ਸਾਂਝੀ ਫੈਮਿਲੀ ਦੇ 7-8 ਜੀ ਘਰੇ ਸੀਗੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਕਿੰਨਾ ਕੁ ਨੁਕਸਾਨ?
7-8 ਲੱਖ ਦਾ ਹੋ ਗਿਆ ਜੀ ਕਰੀਬ।
ਲਗਭਗ ਸਰ। ਸੋਨਾ ਕਿੰਨਾ ਕੁ?
5-6 ਤੋਲੇ ਸੋਨਾ ਸੀਗਾ ਜੀ।
ਤੇ ਕੈਸ਼ ਵੀ ਸੀ ਕੁਛ?
ਹਾਂਜੀ, 1.5 ਲੱਖ ਰੁਪਇਆ ਕੈਸ਼ ਸੀ।
ਪੁਲਿਸ ਪ੍ਰਸ਼ਾਸਨ ਆਇਆ ਹੋਇਆ?
ਹਾਂਜੀ, ਆਏ।
ਰਸਤਾ ਹੀ ਸਵੇਰੇ ਇਤਲਾਹ ਦੇ ਦਿੱਤੀ?
ਹਾਂਜੀ ਹਾਂਜੀ, ਠੀਕ 6:30 ਵਜੇ ਦੇ ਕਰੀਬ ਆ ਗਏ, 7 ਵਜੇ ਦੇ।
ਕਾਰਵਾਈ ਹੋ ਰਹੀ ਪੁਲਿਸ ਵੱਲੋਂ?
ਹਾਂਜੀ ਹਾਂਜੀ, ਹੋ ਰਹੀ ਹੈ।
ਠੀਕ ਹੈ, ਕੀ ਮੰਗ ਕੀ ਕਰਦੇ ਹੋ?
ਬਸ ਇਹੀ ਹੈ ਜੀ, ਉਹਨਾਂ ਨੂੰ ਫੜਿਆ ਜਾਵੇ ਚੋਰਾਂ ਨੂੰ।
ਜੀ।
ਇਹੀ ਹੈ ਸਾਡਾ।
ਕੁਛ ਇਹਦੇ ਤੇ ਪੁਲਿਸ ਪ੍ਰਸ਼ਾਸਨ ਕਰ ਰਿਹਾ ਕਾਰਵਾਈ ਜਾਂ ਕੁਛ ਪਤਾ ਲੱਗਿਆ ਅਜੇ ਤੱਕ?
ਹਾਂਜੀ, ਪੁਲਿਸ ਪ੍ਰਸ਼ਾਸਨ ਸਾਰੀ ਕਾਰਵਾਈ ਕਰ ਰਿਹਾ, ਐਸਐਸ ਸਾਹਿਬ ਵੀ ਆ ਕੇ ਗਏ ਆ ਜੀ।
ਜੀ।
ਬਾਕੀ ਟੀਮਾਂ ਉਹਨਾਂ ਦੀਆਂ ਟੈਕਨੀਕਲ ਟੀਮਾਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ, ਉਹ ਆਪਦੀ ਤਫਤੀਸ਼ ਕਰ ਰਹੇ ਆਪਦੇ ਤਰੀਕੇ ਦੇ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਕੁ ਮਤਲਬ ਨੁਕਸਾਨ ਦੱਸੋ ਤੁਹਾਡੇ ਹਿਸਾਬ ਨਾਲ ਪਤਾ ਲੱਗਦਾ?
ਇਹ ਘਰ ਵਾਲਿਆਂ ਦੇ ਦੱਸਣ ਮੁਤਾਬਕ ਆ ਜੀ, 5-6 ਤੋਲੇ ਸੋਨਾ ਹੈ, ਕੋਈ 1.5 ਲੱਖ ਰੁਪਈਆ ਕੈਸ਼ ਹੈ।
ਓਕੇ।
ਹਾਂਜੀ, ਅਸੀਂ ਤਾਂ ਜਦੋਂ ਸੁਬਾਹ ਆ ਕੇ ਵੇਖਿਆ, ਸਮਾਨ ਸਮੂਨ ਸਾਰਾ ਖਿਲਾਰਿਆ ਪਿਆ ਸੀ।
ਕੈਮਰੇ ਕੂਮਰੇ ਹੈ ਕਿਤੇ ਕੋਈ ਆਇਆ ਕੋਈ ਫੋਟੋ ਵਗੈਰਾ ਕਿਤੇ ਕਿ ਨਹੀਂ?
ਇਹ ਕੈਮਰੇ 'ਚ ਨਹੀਂ ਜੀ ਕੋਈ ਪਤਾ ਲੱਗਿਆ, ਕੈਮਰੇ ਨਾਲ ਗੁਆਂਢ ਦੇ ਲੱਗੇ ਆ ਪਰ ਨਹੀਂ ਉਹਨਾਂ ਦੇ ਵਿੱਚ ਕੋਈ ਪਤਾ ਨਹੀਂ ਲੱਗਿਆ।
ਠੀਕ।
ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਰਾਜ ਸਿੰਘ ਸਨ ਨਗਿੰਦਰ ਸਿੰਘ ਵਾਸੀ ਸੁਖਨਾਲ ਦੇ ਘਰ ਚੋਰੀ ਹੋਈ ਹੈ ਰਾਤ।
ਜੀ।
ਅਸੀਂ ਮੌਕੇ ਤੇ ਪੁੱਜੇ ਹਾਂ। ਮੌਕੇ ਤੇ ਡੌਗ ਸਕੁਆਡ ਦੀ ਮਦਦ ਲਈ ਗਈ ਹੈ, ਫੋਰੈਂਸਿਕ ਟੀਮ ਦੀ ਮਦਦ ਲਈ ਗਈ ਹੈ ਤੇ ਜਲਦੀ ਹੀ ਅਸੀਂ ਚੋਰੀ ਨੂੰ ਟਰੇਸ ਕਰਕੇ ਹੱਲ ਕਰਾਂਗੇ।
ਕਿੰਨਾ ਕੁ ਪਰਿਵਾਰ ਵੱਲੋਂ ਨੁਕਸਾਨ ਦੱਸਿਆ ਜਾ ਰਿਹਾ ਹੈ?
ਪਰਿਵਾਰ ਵੱਲੋਂ 5.5 ਤੋਲੇ ਸੋਨਾ ਦੱਸਦੇ ਆ ਜੀ ਤੇ 1,60,000 ਰੁਪਏ ਕੈਸ਼ ਦੱਸਦੇ ਆ ਜੀ।
ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਟੈਕਨੀਕਲ ਮਾਹਰਾਂ ਦੀ ਗੱਲ ਕੀਤੀ ਹੈ, ਕੋਈ ਫੋਨ ਵਗੈਰਾ ਦਾ ਵੀ ਕਰ ਰਹੇ ਹੋ?
ਹਾਂਜੀ ਸਰ, ਉਹ ਵੀ ਮਦਦ ਲੈ ਰਹੇ ਹਾਂ।
ਲੋਕੇਸ਼ਨ ਵਗੈਰਾ ਫੋਨ ਦੀ ਜਾਂ ਕਿਸੇ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਲੈ ਰਹੇ ਹਾਂ।
ਠੀਕ।